ਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਾਈ ਗੁਰੂ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਇੱਕ ਥਾਂ ਤੇ ਬਹਿਣਾ ਸਿਖਾਇਆ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਵਿਚਾਰ ਚਰਚਾ ਕਰਨੀ ਸਿਖਾਈ ਔਰ ਇਹ ਵੀ ਆਖਿਆ ਜਬ ਲਗ ਦੁਨੀਆਂ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਈਐ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਦਾ ਸਰਵੋੱਚ ਤਖਤਾ ਔਰ ਸਮੇ ਸਮੇ ਤੇ ਇੱਥੇ ਜਿਹੜੇ ਪੰਥਕ ਫੈਸਲੇ ਹੁੰਦੇ ਆ ਜੇ ਕੋਈ ਸਿੱਖ ਨਿੱਜੀ ਤੌਰ ਦੇ ਉੱਤੇ ਜਾਂ ਫਿਰ ਪੰਥਕ ਤੌਰ ਦੇ ਉੱਤੇ ਗਲਤੀ ਕਰਦਾ ਉਹ ਆਪਣੀ ਭੁੱਲ ਗਲਤੀ ਨੂੰ ਮੰਨਦਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੁੰਦਾ ਤੇ ਸਾਡਾ ਸ਼ਾਨਾਮਤਾ ਇਤਿਹਾਸ ਆ ਕਿ ਜੋ ਸ਼ਰਨ ਆਵੇ ਤਿਸ ਕੰਠ ਲਾਏ ਇਹ ਬਿਰਦ ਸਵਾਮੀ ਸੰਦਾ ਜਿੱਥੇ ਸੱਚੇ ਪਾਤਸ਼ਾਹ ਦਾ ਇਹ ਤਖਤ ਬਖਸ਼ਾੰਦਾ ਬਾਸ਼ਰਤੇ ਕੋਈ ਨਿਮਰਤਾ ਦੇ ਨਾਲ ਝੁਕੇ ਮਾਫੀ ਮੰਗੇ ਗੁਰੂ ਸੰਗਤ ਕੋਲੋਂ ਗੁਰੂ ਗ੍ਰੰਥ ਕੋਲੋਂ ਔਰ ਅਗੇ ਤੋਂ ਇਹ ਪ੍ਰਣ ਕਰੇ ਕਿ ਮੈਂ ਉਹ ਗਲਤੀਆਂ ਨਹੀਂ ਕਰਾਂਗਾ ਤਾਂ ਇਥੋਂ ਫੇਰ ਸੱਚੇ ਪਾਤਸ਼ਾਹ ਜਿਹੜੇ ਉਹ ਗਲ ਬੱਕੜੀ ਦੇ ਵਿੱਚ ਵੀ ਲੈਂਦੇ ਆ ਤੇ ਬਖਸ਼ੇ ਜਾਂਦੇ ਆ ਇਸੇ ਸਬੰਧ ਦੇ ਵਿੱਚ ਹੀ ਅੱਜ ਕਾਫੀ ਜਿਹੜੇ ਮਸਲੇ ਸੀ ਇੱਥੇ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਪਿੰਨ ਸਵੇਰ ਤੋਂ ਹੀ ਵਿਚਾਰੇ ਗਏ ਵੱਖ-ਵੱਖ ਜਿਹੜੇ ਬੰਦੇ ਪਿਛਲੇ ਲੰਮੇ ਸਮੇਂ ਤੋਂ ਜਿਨ੍ਹਾਂ ਦੇ ਇੱਥੇ ਮਾਮਲੇ ਚੱਲ ਰਹੇ ਸੀ ਉਹ ਇੱਥੇ ਪੇਸ਼ ਹੋਏ ਹਰ ਫੇਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਪੇਸ਼ ਹੋਏ ਉਹਨਾਂ ਨੇ ਸੰਗਤ ਕੋਲੋਂ ਮਾਫੀ ਮੰਗੀ ਔਰ ਅੱਜ ਕਈਆਂ ਨੂੰ ਤਨਖਾਹਾਂ ਲੱਗੀਆਂ ਉਹਦੇ ਵਿੱਚ ਜਸਵੰਤ ਸਿੰਘ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਜਿਹੜਾ ਮਾਮਲਾ ਸ਼੍ਰੀ ਨਗਰ ਦਾ ਆਇਆ ਸੀ ਗੁਰੂ ਤੇਗ ਬਹਾਦਰ ਪਾਸ਼ਾ ਦਾ 350 ਸਾਲਾ ਸ਼ਹੀਦੀ ਸਾਕਾ ਪੰਜਾਬ ਸਰਕਾਰ ਨੇ ਜਦੋਂ ਮਨਾਉਣ ਦੀ ਗੱਲ ਕੀਤੀ ਸੀ ਤੇ ਉੱਥੇ ਗੁਰੂ ਦਾ ਅਦਬ ਨਹੀਂ ਹੋਇਆ ਬੇਅਦਬ ਹੋ ਗਿਆ ਹੀ ਤੋਂ ਅੱਜ ਉਹਨਾਂ ਨੂੰ ਜਸਵੰਤ ਸਿੰਘ ਨੂੰ ਤਨਖਾਹ ਲੱਗੀ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅਮਰਸਰ ਕਿਉਂਕਿ ਪਿਛਲੇ ਜਿਹੜੇ ਸਿੰਘ ਸਹਿਬਾਨ ਹੀ ਉਹਨਾਂ ਨੇ ਇੱਕ ਆਦੇਸ਼ ਕੀਤਾ ਹੀ ਭਈ ਜਿੰਨਾ ਚਿਰ ਤੱਕ ਗੁਰਬਚਨ ਸਿੰਘ ਹੋਣੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਸਤੰਬਰ 2015 ਦੇ ਸੌਦਾ ਸਾਧ ਨੂੰ ਜਿਹੜੀ ਉਹਦੀ ਮਾਫੀ ਦੀ ਚਿੱਠੀ ਸਵੀਕਾਰ ਕੀਤੀ ਆ ਉਹ ਸਬੰਧੀ ਖੁੱਲੇ ਰੂਪ ਚ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਮਾਫੀ ਨਹੀਂ ਮੰਗਦੇ ਉਹਨਾਂ ਚਿਰ ਤੱਕ ਇਹਨਾਂ ਤੇ ਰੋਕ ਲਾਈ ਜਾਵੇ ਤੇ ਅੱਜ ਉਹਨਾਂ ਨੇ ਮਾਫੀ ਮੰਗੀ ਆ ਤੇ ਧਾਰਮਿਕ ਸਮਾਗਮਾਂ ਤੇ ਜਿਹੜੀ ਲੱਗੀ ਹੋਈ ਰੋਕ ਸੀ ਅੱਜ ਉਹਨਾਂ ਦੀ ਉਹ ਹਟਾ ਦਿੱਤੀ ਗਈ ਆ ਇਹਦੇ ਨਾਲ ਹੀ ਬਿਰਸਾ ਸਿੰਘ ਬਲਟੋਆ ਜਿਹੜੇ ਕਿ ਪਿਛਲੇ ਸਾਲ ਜਦੋਂ ਅਕਤੂਬਰ ਦੇ ਵਿੱਚ ਉਹਨਾਂ ਨੇ ਕੁਝ ਬਿਆਨਬਾਜ਼ੀ ਇਹੋ ਜੀ ਕੀਤੀ ਜਿਹਦੇ ਨਾਲ ਧਾਰਮਿਕ ਤੌਰ ਤੇ ਉਸ ਵੇਲੇ ਜਿਹੜੀਆਂ ਸ਼ਖਸੀਅਤਾਂ ਬਹੁਤ ਮਾਨਯੋਗ ਸਨ ਅੱਜ ਵੀ ਨੇ ਉਹ ਉਹਨਾਂ ਦੇ ਸ਼ਾਨ ਦੇ ਖਿਲਾਫ ਕੋਈ ਸ਼ਬਦ ਕੋਈ ਆਡੀਓ ਰਿਕਾਰਡਿੰਗ ਦਾ ਮਾਮਲਾ ਸੀ ਔਰ ਉਹਨਾਂ ਦੇ ਉੱਤੇ 10 ਸਾਲ ਦੀ ਪਾਬੰਦੀ ਸੀ ਪੀਓ ਕਾਲੀ ਦਲ ਦੇ ਵਿੱਚ ਸੇਵਾ ਨਹੀਂ ਕਰ ਸਕਦੇ ਬਾਕੀ ਹੋਰ ਪਾਰਟੀ ਦੇ ਕੋਈ ਗੱਲ ਨਹੀਂ ਕੀਤੀ ਗਈ ਅਕਾਲੀ ਦਲ ਦੇ ਕੀਤੀ ਤਾਂ ਉਹਨਾਂ ਨੇ ਮਾਫੀ ਮੰਗੀ ਪਹਿਲਾਂ ਵੀ ਇੱਥੇ ਕਈ ਵਾਰ ਆਣ ਕੇ ਉਹਨਾਂ ਨੇ ਮਾਫੀਆਂ ਮੰਗੀਆਂ ਤੋਂ ਉਹਨਾਂ ਦੀ ਮਾਫੀ ਨੂੰ ਸਵੀਕਾਰ ਕਰਦੇ ਆ ਉਹਨਾਂ ਨੂੰ ਜਿਹੜੀ ਉਹਨਾਂ ਤੇ ਪਾਬੰਦੀ ਲੱਗੀ ਸੀ ਅਕਾਲੀ ਦਲ ਦੇ ਵਿੱਚ 10 ਸਾਲ ਕੰਮ ਨਹੀਂ ਕਰਨਾ ਉਹ ਜਿਹੜੀ ਰੋਕ ਹੀ ਉਹਨੂੰ ਅੱਜ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਮਾਫੀ ਆ ਭੁੱਲ ਜਿਹੜੀ ਉਹਨਾਂ ਨੇ ਅੱਜ ਮੰਗੀ ਸੰਗਤ ਦੇ ਸਾਹਮਣੇ ਆ ਕੇ ਉਹ ਭੁੱਲ ਨੂੰ ਸਵੀਕਾਰ ਕਰਦੇ ਆ ਉਹਨਾਂ ਦੀ ਮਾਫੀ ਨੂੰ ਸਵੀਕਾਰ ਕਰਦੇ ਆ ਲੱਗੀ ਹੋਈ ਜਿਹੜੀ ਰੋਕ ਆ ਉਹ ਹਟਾ ਦਿੱਤੀ ਗਈ ਆ ਇਦੇ ਨਾਲ ਹੀ ਹਰਿੰਦਰ ਸਿੰਘ ਪ੍ਰਚਾਰਕਾ ਜੁਕੇ ਤੋਂ ਇਹਨਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਕੋਈ ਕਥਾ ਕਰਦਿਆਂ ਅਪਸ਼ਬਦ ਗੁਰੂ ਸਾਹਿਬ ਦੇ ਖਿਲਾਫ ਬੋਲਿਆ ਸੀ ਤੇ ਇਹਨਾਂ ਤੇ ਵੀ ਪੰਜ ਸਿੰਘ ਸਹਿਬਾਨ ਵੱਲੋਂ ਰੋਕ ਲੱਗੀ ਸੀ ਔਰ ਕਿਹਾ ਗਿਆ ਸੀ ਜਿੰਨਾ ਚਿਰ ਤੱਕ ਕਿ ਸ੍ਰੀ ਅਕਾਲ ਤਖਤ ਸਾਹਿਬ ਅੱਣ ਕੇ ਮਾਫੀ ਨਹੀਂ ਮੰਗਦੇ ਉਹਨਾਂ ਚਿਰ ਤੱਕ ਇਹਨਾਂ ਦੇ ਧਾਰਮਿਕ ਸਮਾਗਮਾਂ ਤੇ ਰੋਕ ਆ ਜਦੋਂ ਉਹਨਾਂ ਨੇ ਇੱਥੇ ਅੱਣ ਕੇ ਮਾਫੀ ਮੰਗੀ ਤਾਂ ਉਹਨਾਂ ਨੂੰ ਵੀ ਤਨਖਾਹ ਵੀ ਲੱਗੀ ਤੇ ਰੋਕ ਜਿਹੜੀ ਉਹ ਹਟਾ ਦਿੱਤੀ ਗਈ ਬਿਰਸਾ ਸਿੰਘ ਨੂੰ ਤਨਖਾਹ ਵੀ ਲੱਗੀ ਆ ਤੇ ਰੋਕ ਹਟੀ ਆ ਡਾਕਟਰ ਕਰਮਜੀਤ ਸਿੰਘ ਵਾ ਇਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼੍ਰੀ ਅਮਰਤਸਰ ਵਿ ਵਿਸ਼ੇ ਦੇ ਮਾਮਲੇ ਆਪਾਂ ਸਾਰਿਆਂ ਨੂੰ ਪਤਾ ਵੀ ਇੱਕ ਸਮਾਗਮ ਦੇ ਵਿੱਚ ਇਹਨਾਂ ਨੇ ਥੋੜਾ ਜਿਹਾ ਜਿਹੜਾ ਸਿੱਖੀ ਨੂੰ ਰਲਗੱਡ ਕਰਨ ਦੀ ਗੱਲ ਹੀ ਇਹਨਾਂ ਨੇ ਕਿਹਾ ਸੀ ਕਿ ਰਗਵੇਦ ਦਾ ਬੋਲਾ ਸਰਵੇ ਭਵੰਤੂ ਸੁਖੇਨਾ ਤੋਂ ਉਹਨਾਂ ਨੇ ਕਿਹਾ ਹੈ ਵੀ ਗੁਰੂ ਨਾਨਕ ਦੇਵ ਜੀ ਦੇ ਸਰਬੱਤ ਦੇ ਭਲੇ ਦੇ ਸਿਧਾਂਤ ਨਾਲ ਰਗਵੇਦ ਨੂੰ ਲਿੰਕ ਜੋੜਨ ਦੇ ਲਈ ਸਿੱਖ ਸਟਡੀ ਚੇਅਰ ਸਥਾਪਿਤ ਕੀਤੀ ਆ ਸਿੱਖਾਂ ਨੇ ਸਾਰਿਆਂ ਨੇ ਸੰਗਤ ਨੇ ਮਹਿਸੂਸ ਕੀਤਾ ਆਈ ਇਹ ਸਾਡੇ ਨਿਆਰੇਪਨ ਦੇ ਉੱਤੇ ਹਮਲਾ ਵਾ ਪਿਛਾਣ ਤੇ ਹਮਲਾ ਤਾਂ ਉਹ ਵੀ ਪੇਸ਼ ਹੋਏ ਮਾਫੀ ਮੰਗੀ ਉਹਨਾਂ ਨੇ ਤਾਂ ਉਹਨਾਂ ਨੂੰ ਵੀ ਧਾਰਮਿਕ ਜਿਹੜੀ ਤਨਖਾਹ ਵਾ ਉਹ ਅੱਜ ਲਗਾਈ ਗਈ ਆ ਇਹ ਜਿਹੜੇ ਮਾਮਲੇ ਆ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਾਰੇ ਵਿਚਾਰੇ ਗਏ ਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਸਿਧਾਂਤ ਆ ਤੇ ਜਿਹੜੀ ਮर्यादा ਵਾ ਇੱਕ ਸਾਡੀ ਪੰਥ ਕਰਵੈਤਾ ਵਾ ਵੀ ਜਿਹੜਾ ਵੀ ਮਾਫੀ ਮੰਗਦਾ ਵਾ ਉਹਨੂੰ ਫੇਰ ਤਨਖਾਹ ਲਗਾਉਣੀ ਤੇ ਜਦੋਂ ਉਹ ਤਨਖਾਹ ਲਗਾ ਕੇ ਕੋਈ ਆਪਣੀ ਸੇਵਾ ਪੂਰੀ ਕਰ ਲੈਂਦਾ ਵਾ ਤੇ ਫੇਰ ਉਹਨੂੰ ਮਾਫੀ ਵੀ ਜਿਹੜੀ ਇੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲਦੀ ਆ ਇਹ ਜਿਹੜੇ ਅੱਜ ਮਾਵੜੇ ਹੀ ਇੱਥੇ ਸਾਰੇ ਵਿਚਾਰੇ ਗਏ ਆ ਇੱਕ ਬਾਕੀ ਸਾਰੇ ਮੇਰੇ ਸਾਹਬ ਨਾਲ ਮੈਂ ਗੱਲ ਕਰੀ ਜਿਹੜੀ ਕੀਤੀ ਗਈ ਹੈ ਜੀ ਐਸਪੀ ਜਿਹੜੇ ਸਾਬਕਾ ਮਲਾਕੀ ਸੀ ਜੀ ਨੰਬਰ ਦੀ ਕਿਵੇਂ ਦੇ ਦਿਓ ਦਸਕਰ ਨੂੰ ਮੈਨੂੰ ਦਿਓ 328 ਨੰਬਰ ਦੇ ਮਾਮਲੇ ਦੇ ਦੇਖੋ ਮੈਂ ਸਮਝਦਾ ਕਿ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਇੱਕ ਐਕਟ ਆ ਔਰ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਜ਼ਾਦ ਸਿਖਾ ਲਈ ਸੰਸਥਾ ਆਰਬਾਤ ਕੁਰਬਾਨੀਆਂ ਦੇ ਨਾਲ ਵਿਹੁੰਦ ਦੇ ਵਿੱਚ ਆਈ ਆ ਪਹਿਲੀ ਗੱਲ ਤੇ ਵੀ ਇੱਥੇ ਵੀ ਜਿਹੜੇ ਸਾਡੇ ਕੰਮ ਕਰਨ ਵਾਲੇ ਬੰਦੇ ਆ ਉਹ ਭੈ ਭਾਵਨੀ ਦੇ ਵਿੱਚ ਹੋਣ ਔਰ ਜਿਹੜਾ ਉਦੋਂ ਤਕਨੀਕੀ ਤੌਰ ਦੇ ਉੱਤੇ ਖਾਮੀਆਂ ਜਾਂ ਫਿਰ ਉਸ ਵੇਲੇ ਜਿਹੜੇ ਸਾਡੇ ਸਿੰਘ ਸਾਹਿਬ ਹੀ ਗਰਨੀ ਹਰਪ੍ਰੀਤ ਸਿੰਘ ਹੋਣੀ ਉਹਨਾਂ ਨੇ ਵੀ ਇਹ ਸਾਰਾ ਜਿਹੜਾ ਮਾਮਲਾ ਸੀ ਉਦੋਂ ਵੇਖਿਆ ਸੀ ਪੰਜ ਸਿੰਘ ਸਾਹਿਬਾਨਾ ਨੇ ਵੇਖਿਆ ਸੀ ਤੇ ਜਿਨ੍ਹਾਂ ਜਿਨ੍ਹਾਂ ਨੇ ਉਸ ਵੇਲੇ ਜਿਹੜੀ ਬਣਦੀ ਰਕਮ ਸੀ ਉਹ ਜਮਾ ਨਹੀਂ ਕਰਵਾਈ ਔਰ ਫਿਰ ਉਹਨਾਂ ਨੇ ਉਹਦੇ ਉੱਤੇ ਪਹਿਲਾ ਸ਼੍ਰੋਮਣੀ ਕਮੇਟੀ ਨੇ ਇੱਕ ਵਿਭਾਗੀ ਕਾਰਵਾਈ ਕੀਤੀ ਔਰ ਜਿਹੜੇ ਉਸ ਵੇਲੇ ਐਗਜੈਕਟਿਵ ਸੀ ਉਹਨਾਂ ਨੂੰ ਅਕਾਲ ਤੱਕ ਸਾਬ ਤੋਂ ਤਨਖਾਹ ਵੀ ਲਗਾਈ ਗਈ ਔਰ ਉਹਨਾਂ ਨੇ ਉਸ ਵੇਲੇ ਉਹ ਤਨਖਾਹ ਨੂੰ ਭੁਗਤਿਆ ਤਾਂ ਮੈਂ ਇਹ ਸਮਝਦਾ ਮਾਂ ਕਿ ਇਹਦੇ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਜਰਨਲ ਇਜਲਾਸ ਦਾ ਮਤਾ ਵੀ ਹੈਗਾ ਇਹਦੇ ਤੋਂ ਇਲਾਵਾ ਜਿਹੜੇ ਈਸ਼ਰ ਸਿੰਘ ਆ ਤੇ ਜਿਹੜੇ ਤਿੰਨ ਮੈਂਬਰੀ ਕਮੇਟੀ ਇੱਕ ਉਹਦੀ ਜਿਹੜੀ ਰਿਪੋਰਟ ਆ ਉਹਦੇ ਵਿੱਚ ਵੀ ਤੁਸੀਂ ਰਿਪੋਰਟ ਸਾਰਿਆਂ ਨੇ ਪੜ੍ਹੀ ਹੋਣੀ ਉਹਦੇ ਵਿੱਚ ਉਹਨਾਂ ਨੇ ਖਾਮੀਆਂ ਦੀ ਗੱਲ ਬਹੁਤ ਸਾਰਾ ਕੀਤੀ ਆ ਪਈ ਜਿਹੜਿਆ ਪੈਸੇ ਦਾ ਲੇਜਰ ਦੇ ਵਿੱਚ ਹਿਰਫੇਰ ਇਹ ਸਾਰੀਆਂ ਗੱਲਾਂ ਤਾਂ ਮੈਂ ਇਹ ਸਮਝਦਾ ਵਾਂ ਕਿ ਅੱਜ ਇੰਨੇ ਲੰਮੇ ਚਿਰ ਬਾਅਦ ਇੱਕ ਸਪੀਕਰ ਦਾ ਆਉਣਾ ਫਿਰ ਇੱਕ ਮਨਿਸਟਰ ਦਾ ਆਉਣਾ ਜਿਹੜਾ ਮਨਿਸਟਰ ਥੋੜੇ ਦਿਨ ਪਹਿਲਾਂ ਖੁਦ ਇਥੋਂ ਅਕਾਲ ਤਖਤ ਸਾਹਿਬ ਤੋਂ ਤਨਖਾਹ ਭੁਗਤ ਕੇ ਗਿਆ ਜਦੋਂ ਉਹਨਾਂ ਨੇ ਸ਼੍ਰੀਨਗਰ ਗਲਤੀ ਕੀਤੀ ਔਰ ਉਹਨਾਂ ਦਾ ਦੋਵਾਰੀ ਪੇਸ਼ ਹੋ ਕੇ ਫਿਰ ਪਰਚਾ ਹੋਣਾ ਇਹ ਕਿਤੇ ਨਾ ਕਿਤੇ ਸਿੱਖ ਮਾਮਲਿਆਂ ਦੇ ਵਿੱਚ ਦਖਲ ਆ ਦਖਲ ਅੰਦਾਜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੀ ਇੱਕ ਸਾਜ਼ਿਸ਼ ਆ ਔਰ ਜਿਹੜਾ ਅਕਾਲ ਤਖਤ ਸਾਹਿਬ ਤੋਂ ਵੀ ਇਹ ਮਾਮਲਾ ਜਿਹੜਾ ਹੋ ਚੁੱਕਾ ਪਹਿਲਾਂ ਔਰ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਵਾ ਉਹਨੂੰ ਵੀ ਨਾ ਮੰਨਣ ਵਾਲੀ ਇਹ ਗੱਲ ਹੈਗੀ ਆ ਔਰ ਇਹ ਰਾਜਨੀਤੀ ਤੋਂ ਪ੍ਰੇਰਿਤ ਆ ਰਾਜਨੀਤਿਕ ਹਿੱਤਾਂ ਦੇ ਵਾਸਤੇ ਇਹ ਕੀਤਾ ਜਾ ਰਿਹਾ ਸੱਚ ਜਰੂਰ ਸਾਹਮਣੇ ਆਵੇ ਈਸ਼ਰ ਸਿੰਘ ਉਹਨਾਂ ਦੀ ਰਿਪੋਰਟ ਜਨਤਕ ਹੋਵੇ ਹੋਈ ਵੀ ਆ ਉਹਦੇ ਜੋ ਤੱਥ ਵਾ ਉਹਦੇ ਅਨੁਸਾਰ ਹੀ ਸਭ ਕੁਝ ਹੋਣਾ ਚਾਹੀਦਾ ਰਾਜਨੀਤੀ ਤੋਂ ਪ੍ਰੇਰਿਤ ਕੁਝ ਵੀ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਕਿ ਆਪਾਂ ਸਿਆਸੀ ਤੌਰ ਤੇ ਕਿਉਂਕਿ ਆਹੀ ਗਲਤੀਆਂ ਕੀਤੀਆਂ ਤੇ ਉਹਦੇ ਤੋਂ ਬਾਅਦ ਅਸੀਂ ਆਪਣਾ ਆਪ ਨੂੰ ਰਾਜਨੀਤੀ ਦੇ ਵਿੱਚ ਤਕੜਾ ਕਰਨ ਦੇ ਲਈ ਇਦਾਂ ਦੀਆਂ ਗੱਲਾਂ ਕਰੀਗੇ ਸਿੱਧਾ-ਸਿੱਧਾ ਹੀ ਸਿੱਖ ਮਾਮਲਿਆਂ ਦੇ ਵਿੱਚ ਦਾ। ਉਹ ਤੁਸੀਂ ਪੜ ਲਿਓ। ਉਹ ਤੇ ਜਨਤਕ ਆ। 300 ਕੈਲੰਡਰ ਦਾ ਮਾਮਲਾ ਸੀ 27 ਦਸੰਬਰ ਦਾ ਸਹਿਬ ਜਦੋਂ ਦਾ ਸ਼ਿਦੂਪੁਰ ਤੇ ਸਹਿਬ ਰੂਪਗੁਰੂ ਜੀ ਦਾ ਪ੍ਰਕਾਸ਼ਿਤ ਹੋਇਆ ਤੇ ਵੀ ਕੋਈ ਵਿਚਾਰਕਤਾ ਤਾਂ ਹੋਇਆ ਜਿਹੜੀ ਤਰੀਕ ਨੂੰ ਲੈ ਕੇ। ਦੇਖੋ ਗੱਲ ਇਹ ਆ ਕਿ ਜਦੋਂ ਇੱਕ ਕੈਲੰਡਰ ਕਮੇਟੀ ਬਣੀ ਉਹ ਕੈਲੰਡਰ ਕਮੇਟੀ ਨੇ ਜਿਹੜੇ ਸਾਡੇ ਪਿਛਲੇ ਸਿੰਘ ਸਹਿਬਾਨ ਹੀ ਉਹਨਾਂ ਨੂੰ ਉਹ ਸਾਰਾ ਪੜਾਇਆ ਉਸ ਤੋਂ ਬਾਅਦ ਉਸ ਸਮੇਂ ਦੇ ਸਿੰਘ ਸਹਿਬਾਨ ਨੇ ਇੱਕ ਆਦੇਸ਼ ਵੀ ਕੀਤਾ ਤੁਹਾਡੇ ਕੋਲ ਵੀ ਹੋਣਾ ਕਿ ਇਹ ਦੇ ਮੁਤਾਬਕ ਹੀ ਸਾਰੇ ਦਿਹਾੜੇ ਜਿਹੜੇ ਉਹ ਮਨਾਏ ਜਾਣ ਹੁਣ ਕਿਉਂਕਿ ਉਹ ਉਹ ਵੀ ਸਿੰਘ ਸਹਿਬਾਨ ਹੀ ਇਸ ਕਰਕੇ ਉਸ ਤਰੀਕ ਦੇ ਨਾਲ ਕੋਈ ਫੇਰ ਬਦਲ ਨਹੀਂ ਕੀਤਾ ਗਿਆ ਗੱਲਬਾਤ ਜ਼ਰੂਰ ਹੋਈ ਬਾਕੀ ਇਹ ਠੀਕ ਆ ਕਿ ਜਿਹੜਾ ਗੁਰਪੁਰਬ ਕੈਲੰਡਰ ਦੇ ਮੁਤਾਬਕ ਉਹ 27 ਤਰੀਕ ਨੂੰ ਹੀ 27 ਦਸੰਬਰ ਸਿੰਘ ਸਾਹਿਬ ਅੱਜ ਦੇਖੋ ਯਾਰ ਬੇਨਤੀ ਕਰ ਪੂਰੀ ਹੋ ਲੱਗੇ ਤੇ ਤੇ ਨਾਲ ਹੀ ਕਿਉਂਕਿ ਬਹੁਤ ਸਾਰੀਆਂ ਸੰਗਤਾਂ ਦੇ ਸੁਨੇਹਾ ਆਏ ਨਿੱਜੀ ਚਿੱਠੀਆਂ ਹਜ਼ਾਰਾਂ ਆਈਆਂ ਤੋਂ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਦੇਖੋ ਆਪਾਂ ਪ੍ਰੇਮ ਭਾਵਨਾ ਦੇ ਨਾਲ ਗੁਰੂ ਸਾਹਿਬ ਦੇ ਜਾਂ ਸ਼ਹੀਦੀ ਦਿਹਾੜੇ ਸਾਹਿਬ ਜਾਦਿਆਂ ਦੇ ਮਨਾਉਣੇ ਆ ਪਰ ਆਪਾਂ ਗੁਰਮਤ ਸਮਾਗਮ ਗੁਰੂ ਨੂੰ ਸਮਰਪਿਤ ਹੋ ਕੇ ਕਰਨੇ ਆ ਬਾਕੀ ਜਿਹੜੇ ਗੁਰਮਤ ਸਮਾਗਮ ਆ ਇਹ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਹੋਣ ਤਾਂ ਇਹ ਸਮਰਪਿਤਤਾ ਮਹੀਨਾ ਮਹੀਨਾ ਵਿੱਚ ਆ ਚੱਲਦੇ ਆ। ਤੋਂ ਇਸ ਕਰਕੇ ਜਿਹੜੀ ਸੰਗਤ ਨੂੰ ਇਹ ਲੱਗਦਾ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਾਨੂੰ ਮਨਾਉਣ ਦੇ ਵਿੱਚ ਕੋਈ ਦਿੱਕਤ ਆ ਖਾਸ ਕਰਕੇ ਉਧਰਲੇ ਜਿਹੜੇ ਜ਼ਿਲ੍ਹੇ ਆ ਤਾਂ ਜਿਵੇਂ ਸਥਾਨਕ ਪੱਧਰ ਦੇ ਉੱਤੇ ਪਹਿਲਾਂ ਵੀ ਸਿੱਖ ਸੰਗਤ ਆਪਣੀ ਸਹੂਲਤ ਮੁਤਾਬਕ ਛੁੱਟੀ ਨੂੰ ਵੇਖ ਕੇ ਗੁਰਪੁਰਬ ਜਾਂ ਪ੍ਰਕਾਸ਼ ਦਿਹਾੜੇ ਗੁਰੂ ਨੂੰ ਸਮਰਪਿਤ ਮਨਾ ਲੈਂਦੇ ਆ। ਤਾਂ ਉਹ ਆਪਣੇ ਸਥਾਨਕ ਤੌਰ ਤੇ ਐਵੇਂ ਮਨਾ ਸਕਦੇ ਆ। ਬਾਕੀ ਕੈਲੰਡਰ ਦੇ ਮੁਤਾਬਕ ਜਿਹੜਾ ਪ੍ਰਕਾਸ਼ ਪੁਰਬ ਆ ਉਹ 27 ਦਸੰਬਰ ਦਾ ਹੀ ਆ ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਇਹਦੇ ਪਿਛੋਂ ਤੱਬੇ ਸਮੇਂ ਤੋਂ ਲੋਕਾਂ ਨੂੰ ਅੰਦਰ ਤਿੱਕੀ ਦੀ ਕੰਡੀਸ਼ਨ ਆ ਜਾਂਦੀ ਕਿ ਇਹ ਸਾਡ ਕਿੰਨਾ ਮਸਲੇ ਹੱਲ ਕੀਤੇ ਜਾ ਸਕਦੇ ਜਿਹੜੇ ਦੁੱਖਾਂ ਸੰਕਟ ਚ ਦੇਖ ਬੋਲਦੇ ਵੇਖੋ ਵੈਸੇ ਤਾਂ ਕੋਈ ਦਬਦਾਨੀ ਕਿਉਂਕਿ ਸਿੱਖੀ ਚੜ੍ਹਦੀ ਕਲਾ ਵਾ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਸਰਹੰਦਰ ਨੂੰ ਫਤਿਹ ਕੀਤਾ ਤੇ ਉਥੇ ਖਾਲਸਾ ਹੀ ਨਿਸ਼ਾਨ ਸਾਹਿਬ ਲੱਗੇ ਤੇ ਉਹਦਾ ਨਾਮ ਉਹਨਾਂ ਨੇ ਸਰੰਦ ਤੋਂ ਬਦਲ ਕੇ ਰੱਖਿਆ ਸ਼ਰੀਫ ਫਤਿਹਗੜ੍ਹ ਸਾਹਿਬ ਸਾਡੀਆਂ ਸ਼ਹਾਦਤਾਂ ਸਾਡੇ ਤੇ ਚੜ੍ਹਦੀ ਕਲਾ ਪੈਦਾ ਕਰਦੀਆਂ ਸਾਨੂੰ ਜਲਾਉ ਦਿੰਦੀਆਂ ਪਰ ਸਾਡਾ ਮਨਾਉਣ ਦਾ ਹਰ ਤਰੀਕਾ ਜਿਹੜਾ ਉਹ ਗੁਰੂ ਦੇ ਅਨਸਾਰ ਗੁਰਮਤ ਸਮਾਗਮ ਕਰਨਾ ਤੋਂ ਆਪਾਂ ਨੂੰ ਮਿਲ ਜੁਲ ਕੇ ਸਮਾਗਮ ਕਰਨੇ ਚਾਹੀਦੇ ਆ ਬਾਕੀ ਮੈਂ ਕਹਿ ਦਿੰਦਾ ਵਾ ਭਈ ਜਿਨ੍ਹਾਂ ਨੂੰ ਇਹਦੇ ਵਿੱਚ ਦਿੱਕਤ ਆ ਮਹਿਸੂਸ ਹੋ ਰਹੀ ਆ ਜਾਂ ਕੋਈ ਜਿਹੜੇ ਜ਼ਿਲ੍ਹਿਆਂ 'ਚ ਤਾਂ ਸੰਗਤ ਜਿਹੜੀ ਉਹ ਆਪਣੇ ਪੱਧਰ ਤੇ ਸਥਾਨਕ ਤੌਰ ਤੇ ਅੱਗੇ ਵੀ ਆਪਾਂ ਦੇਖਦੇ ਹਾਂ ਕਿ ਮਹੀਨਾ ਮਹੀਨਾ ਵੀ ਸਮਰਪਿਤ ਸਮਾਗਮ ਹੁੰਦੇ ਆ ਤੇ ਕਰ ਸਕਦੇ ਆ ਉਹ ਪਹਿਲਾਂ ਵੀ ਹੁੰਦੇ ਹੀ ਆ ਸਿੰਘ ਸਾਹਿਬ ਜੀ ਇਸ ਦਿਨ ਆਤਿਸ਼ਬਾਜੀ ਤੇ ਦੀਪਮਾਲਾ ਕੀਤੀ ਜਾਣੀ ਚਾਹੀਦੀ ਹੈ ਕਿ ਨਹੀਂ ਦੇਖੋ ਆਤਿਸ਼ਬਾਜੀ ਜਾਂ ਦੀਪਮਾਲਾ ਇਹ ਵੇਹ ਤੇ ਜਿਹੜਾ ਹੈਗਾ ਵਾ ਜਦੋਂ ਸਾਬ ਜਿਆਦੇ ਹੰਦੇ ਸ਼ੀਧੀ ਦਿਨ ਵੀ ਚੱਲ ਰਹੇ ਆ ਤੋਂ ਪਹਿਲਾਂ ਤੋਂ ਹੀ ਆਪਣਾ ਜਿਹੜਾ ਥੋੜਾ ਜਿਹਾ ਖਾਸ ਕਰਕੇ ਪਵਾਦ ਕਾ ਇਲਾਕਾ ਤੇ ਬਹੁਤ ਜ਼ਿਆਦਾ ਇਮੋਸ਼ਨਲ ਵੀ ਉਦੇ ਨਾਲ ਜੁੜਿਆ ਹੁੰਦਾ ਤੇ ਇਹ ਤੇ ਆਪਾਂ ਨੂੰ ਗੁਰੂ ਨੇ ਵਿਵੇਕ ਬੋਧ ਦਿੱਤੀ ਆਪਾਂ ਕੀ ਕਰਨਾ ਸਿੱਖ ਸਾਹਿਬ ਭਾਚਾ ਭਾਗ ਦੇ ਜਿਹੜਾ ਕਿਸੇ ਕਿਸਰਤ ਕਰਵਾਇਆ ਸੀ ਉਹਦੇ ਦੀ ਗੱਲ ਜਦੋਂ ਅੰڈیا ਦੇ ਮੰਤਰੀ ਨੂੰ ਵੀ ਹਾ ਹਾ ਜਿਹੜੇ ਗਾਇਡ ਸੀ ਬੀਸ ਹੈ ਉਹ ਉਹਨਾਂ ਬਾਰੇ ਕੀ ਕਹਿਦਾ ਰਹੇ ਦੇਖੋ ਵੀਰ ਸਿੰਘ ਪਹਿਲੀ ਗੱਲ ਤੇ ਬਿਨਾਂ ਸੱਦਿਆਂ ਵੀ ਇੱਥੇ ਆਇਆ ਉਹਨੇ ਆਣ ਕੇ ਮਾਫ਼ੀ ਮੰਗ ਲਈ ਔਰ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਮਾਮਲਾ ਵਿਚਾਰਿਆ ਜਾ ਸਕਦਾ ਕਿੰਸਾ ਇੱਕ ਸੀ ਕੈਬਨਟ ਮੰਤਰੀ ਤਰਫੋਂ ਵੀ 100 ਰੁਪਏ ਆਪਣੇ ਪੱਖ ਰੱਖਣ ਲਈ ਕਿਹਾ ਸੀ ਉਹਨਾਂ ਨੇ ਸਮਾਂ ਲੈ ਲਿਆ ਸੀ ਨਾ ਤੇ ਮੈਨੂੰ ਲੱਗਦਾ ਵੀ ਥੋੜੇ ਦਿਨਾਂ ਚ ਆ ਜਾਣਗੇ ਆਉਣਾ ਚਾਹੀਦਾ ਦਿੱਲੀ ਦੇ ਕੈਬਨਟ ਮੰਤਰੀ ਅੱਜ ਜਿ ਇਏ ਮੁੱਖ ਮੰਤਰੀ ਆਏ ਪ੍ਰੋਫੈਸਰ ਗੁਰਿੰਦਰ ਪਾਲ ਜਿੰਦਲ ਪੁਰਾਦੀ ਕਿڑی ਰਿਹਾਈ ਦੀ ਮੰਗਿਆ ਉਹ ਫਾਈਲ ਉੱਤੇ ਪਈ ਹੈ ਦਿੱਲੀ ਸਰਕਾਰ ਕੋਲ ਅੱਜ ਕੀ ਤੁਹਾਡੀ ਵਰਤਾਲਾਪ ਬੁਲੀ ਜੀ ਕੋਈ ਕੋਈ ਵੱਡੀ ਸੰਗਤ ਲੈ ਕੇ ਕੋਈ ਉਹਨਾਂ ਦੇ ਅੱਗੇ ਪ੍ਰਸਤਾਵ ਰੱਖਿਆ ਜਾਂ ਉਹਨਾਂ ਨੂੰ ਵੀ ਹਾਂ ਰਈ ਸਿਆਰੀ ਕੀਤੀ ਜੀ ਕੀ ਗੱਲਬਾਤ ਕੀ ਹੋਈ ਦੇਖੋ ਅੱਜ ਉਹ ਆਏ ਸੀ ਇੱਥੇ ਗੁਰੂ ਘਰ ਨਮਸਕਾਰ ਕਰਨ ਉਹਨਾਂ ਨੇ ਸੇਵਾ ਵੀ ਕੀਤੀ ਔਰ ਜਦੋਂ ਇੱਥੇ ਬੈਠੇ ਆ ਤੇ ਮੈਂ ਉਹਨਾਂ ਨੂੰ ਕਿਹਾ ਵਾ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜੇ ਰਹਾਈ ਦਾ ਮਾਮਲਾ ਉਹ ਪਹਿਲਾਂ ਕਿਉਂਕਿ ਮੁੱਖ ਮੰਤਰੀ ਉੱਥੇ ਕੇਜਰੀਵਾਲ ਹੀ ਪਰ ਉਹਨੇ ਦਸਤਖਤ ਨਹੀਂ ਕੀਤੇ ਉਹ ਕਰ ਦਿੰਦਾ ਤੇ ਅੱਜ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਬਾਹਰ ਹੋਣੇ ਉਹਦੀ ਨੀਅਤ ਦੇ ਵਿੱਚ ਕੀ ਸੀ ਖੋਟ ਸੀ ਤੇ ਸਭ ਰੱਬ ਜਾਣਦਾ ਜਾਂ ਆਪਾਂ ਜਾਣਦੇ ਪੰਥ ਸਮਝਦਾ ਉਹਨੂੰ ਸੰਗਤ ਸਮੇਂ ਦੀ ਪੰਜਾਬੀ ਸਮੇਂ ਤੇ ਮੈਂ ਮੁੱਖ ਮੰਤਰੀ ਨੂੰ ਤੇ ਉਹਨਾਂ ਦੀ ਕੈਬਨਿਟ ਨੂੰ ਕਿਹਾ ਸੀ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਢੁੱਲਰ ਦੀ ਰਿਹਾਈ ਹੋਣੀ ਚਾਹੀਦੀ ਤੁਸੀਂ ਛੇਤੀ ਤੋਂ ਛੇਤੀ ਉਹਨਾਂ ਦੀ ਫਾਈਲ ਤੇ ਦਸਤਖਤ ਕਰੋ ਔਰ ਕਿਉਂਕਿ ਸਿੱਖ ਕੌਮ ਬਹਾਦਰ ਕੌਮ ਆ ਸਿੱਖਾਂ ਦੀਆਂ ਵੱਡੀਆਂ ਸ਼ਹਾਦਤਾਂ ਆ ਦੇਸ਼ ਲਈ ਅੱਜ ਵੀ ਸਭ ਤੋਂ ਆਜ਼ਾਦੀਆਂ ਜਿਹੜੀਆਂ ਜੰਗੀ ਵਿਧਵਾ ਆ ਉਹ ਪੰਜਾਬ ਦੇ ਵਿੱਚ ਆ ਪੰਜਾਬੀ ਹਮੇਸ਼ਾ ਹੀ ਦੇਸ਼ ਦੇ ਲਈ ਖੜੇ ਆ ਤੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਢੁੱਲਰ ਕਿਉਂਕਿ ਆਪਣੀ ਸਜ਼ਾ ਵੀ ਪੂਰੀ ਕਰ ਚੁੱਕੇ ਆ ਤੇ ਮੁੱਖ ਮੰਤਰੀ ਤੁਸੀਂ ਉਹ ਤੇ ਤੁਸੀਂ ਦਸਤਖਤ ਕਰਕੇ ਉਹਨਾਂ ਨੂੰ ਰਿਹਾਈ ਦੇ ਉੱਤੇ ਉਹਨਾਂ ਦਾ ਰਾਹ ਪੱਧਰਾ ਕਰੋ ਮੇਰੀ ਬਹੁਤ ਵਧੀਆ ਮਹੌਲ ਚ ਗੱਲ ਲਈ ਔਰ ਸਾਰੀ ਕੈਬਨਟ ਨੇ ਤੇ ਮੁੱਖ ਮੰਤਰੀ ਨੇ ਇਹ ਕਿਹਾ ਪਰ ਉਹ ਸੱਦਵਾਇਆ ਕਿ ਅਸੀਂ ਇੱਥੇ ਵਿਚਾਰ ਕਰਾਂਗੇ ਔਰ ਅਸੀਂ ਜਲਦੀ ਇਹਨੂੰ ਕਰ ਸਕਦੇ ਹਾਂ ਇਹ ਇੱਕ ਸਿੱਖ ਕੌਮ ਦੇ ਵਿੱਚ ਇੱਕ ਗੱਲ ਦੇਖੀ ਜਾ ਰਹੀ ਹੈ ਕਿ ਇੱਕ ਜਾਂ ਦੋ ਬੱਚਿਆਂ ਤੱਕ ਹੀ ਲੋਕਸ ਦੀ ਮਤ ਹੋਗੇ ਨੇ ਚਾਹੇ ਸਾਡੀ ਸੋਚ ਹੈ ਕਿਸੇ ਦੀ ਸੋਚ ਹੈ ਲੱਗਦਾ ਨਹੀਂ ਕਿ ਬੱਚਿਆਂ ਦੇ ਵਿੱਚ ਵਾਅਦਾ ਕਰਨਾ ਚਾਹੀਦਾ ਚਾਰ ਪੰਜ ਤੋਂ ਡਾ ਬਿਆਨ ਵੀ ਪਾਇਆ ਜੀ ਕਿ ਸਿੱਖ ਕੰਮ ਜਿਹੜੀ ਹੈ ਕਿ 4-5 ਬੱਚੇ ਪੈਦਾ ਕਰੋ ਤਾਂ ਕਿ ਸਿੱਖੀ ਹੋਰ ਪਰਫੁੱਲਿਤ ਹੋ ਸਕੇ ਵਿਦੇਸ਼ਾਂ ਦੇ ਵਿੱਚ ਹੋਰ ਜਿਆਦਾ ਨਾਮਨਾ ਕਰ ਸਕੇ ਜੀ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਸਲਾਹ ਦਿੰਨਾ ਤੇ ਜਿਹਨੇ ਬੰਦਿਆਂ ਦੇ 30+ ਹੋ ਗਏ ਆ ਜਾਂ 28 ਦੇ ਨੇੜੇ ਤੇੜੇ ਪਹਿਲਾਂ ਨੰਦਕਾਰਜ ਨਹੀਂ ਹੋਇਆ ਜਾਂ ਵਿਆਹ ਹੋ ਗਿਆ ਕਰਾਓ ਤੇ ਦੂਜੀ ਗੱਲ ਇਹ ਭਈ ਜਿਹੜੇ ਜਵਾਕ ਆ ਹੁਣ ਆਪਾਂ ਸਾਰੇ ਜਾਣਦੇ ਆ ਵੀ ਰਿਸ਼ਤੇ ਹੁੰਦੇ ਆ ਰਿਸ਼ਤੀਆਂ ਦੇ ਵਿੱਚ ਭੂਆ ਭੂਆ ਦੇ ਕਰਕੇ ਫੁੱਫੜੋਣਾ ਤੇਰ ਮਾਮਾ ਚਾਚੇ ਤਾਏ ਮਾਸੀ ਹੁਣ ਇੱਕ ਜੇ ਜਵਾਕ ਹੀ ਇੱਕ ਹੋਗਾ ਤੇ ਰਿਸ਼ਤੇ ਕਿਥੋਂ ਨੇ ਤੋ ਰਿਸ਼ਤੇ ਜਿਹੜੇ ਆ ਇਹਨਾਂ 'ਚ ਮਿਠਾਸ ਹੁੰਦੀ ਆ ਮੁਸ਼ਕਿਲ ਪਾਵੇ ਰਿਸ਼ਤੇਦਾਰ ਸਾਰਾ ਵੀ ਹੁੰਦੇ ਆ ਸਾਡਾ ਪੰਜਾਬ ਦਾ ਸਭਿਆਚਾਰ ਵੀ ਆ ਤੋ ਇਹਨਾਂ ਮਾਮਲਿਆਂ ਨੂੰ ਧਿਆਨ 'ਚ ਰੱਖਦੇ ਆ ਮੈਂ ਪਹਿਲਾਂ ਵੀ ਕਿਹਾ ਸੀ ਤੋ ਚੰਗੀ ਗੱਲ ਆ ਵੀ ਆਪਾਂ ਬਹੁਤਾ ਹੀ ਸੋਚਤੇ ਨਾ ਜਾਈਏ ਵੀ ਇੱਕ ਹੀ ਜਵਾਕ ਕਰਨਾ ਜਦੋਂ ਕਈ ਵਾਰੀ ਰੱਬ ਨਾ ਕਰੇ ਕਈ ਵਾਰੀ ਹੋ ਜਾਂਦਾ ਕੋਈ ਜਵਾਕ ਦੇ ਨਾਲ ਮਿਸ ਹੈਪਨਿੰਗ ਹੋ ਜਾਏ ਤਉਹਦੇ ਤੋਂ ਬਾਅਦ ਪਰਿਵਾਰਾਂ ਦਾ ਅ ਪਿਛੇ ਜੇ ਜਦੋਂ ਮੂਸੇਵਾਲਾ ਦੇ ਸਰਕਾਰ ਜਿਹੜੀ ਆ ਨਹੀਂ ਕੁਝ ਕਰ ਸਕੀ ਉਹਦੀ ਸਕਿਉਰਿਟੀ ਦਾ ਪਰਪਜ ਲੀਕ ਕੀਤਾ ਉਹਦੇ ਤੋਂ ਬਾਅਦ ਉਹਦਾ ਟਾਰਗੇਟ ਕਿਲਿੰਗ ਹੋਈ ਇੱਕੋ ਇੱਕ ਪੁੱਤ ਹੀ ਉਹ ਬਾਅਦ ਵਿੱਚ ਮਾਪਿਆਂ ਨੂੰ ਕਿੰਨੀ ਮੁਸ਼ਕਲ ਚੱਲਣੀ ਪਈ ਬਾਅਦ ਚੱਲੋ ਰੱਬ ਨੇ ਕਿਰਪਾ ਕੀਤੀ ਉਹਨਾਂ ਦੇ ਜਵਾਕ ਹੋ ਗਿਆ ਚੰਗੀ ਗੱਲ ਹੋਈ ਤੋ ਇਹਨਾਂ ਗੱਲਾਂ ਕਰਕੇ ਦੇਖੋ ਸਾਰੇ ਮਹਿਸੂਸ ਕਰਦੇ ਤੁਸੀਂ ਵੀ ਕਰੋਗੇ ਬਜ਼ੁਰਗ ਵੀ ਕਰਦੇ ਆ ਸਿਆਣੇ ਵੀ ਕਰਦੇ ਆ ਪਿਤਾ ਪਾ ਨੂੰ ਇਸ ਪਾਸੇ ਸੋਚਣਾ ਚਾਹੀਦਾ ਜਵਾਬ ਠੀਕ ਆ 3 ਤੋਂ 4 ਹੋਣੇ ਚਾਹੀਦੇ ਆ ਬਾਕੀ ਪਰਵਰਸ਼ ਕਰਨ ਵਾਲਾ ਜਿਹੜਾ ਵਾ ਸੈਲ ਪੱਥਰ ਮੈਂ ਜੰਤੂ ਪਾਏ ਤਾਂ ਘਰ ਦੇ ਕਾਕੇ ਕਰਤ ਰਿਆ ਕਿਉਂਕਿ ਹਰ ਬੰਦੇ ਨੇ ਕਿਰਤ ਕਰਨੀ ਆ ਤੇ ਸਾਰੇ ਕਰਦੇ ਆ ਕਿਰਤ ਕਰਕੇ ਬੰਦਾ ਜਿਹੜਾ ਆਪਣੇ ਆਪ ਨੂੰ ਫਿਰ ਮਜ਼ਬੂਤ ਕਰ ਲੈਂਦਾ ਤੋਂ ਇੱਥੇ ਧਿਆਨ ਦੇਣਾ ਚਾਹੀਦਾ ਚੰਗੀ ਗੱਲ ਆ ਜਿੰਨੇ ਜ਼ਿਆਦਾ 3 4 ਜਾਂ ਹਰੇਕ ਨੇ ਆਪਣੀ ਥੋੜਾ ਪਰਵਾਰਿਕ ਪਿਛੋਕੜ ਵੇਖਣਾ ਜਾਂ ਫਾਈਨੈਂਸ਼ਲੀ ਵੇਖਣਾ ਤੋ ਉਹਨੂੰ ਇੱਥੇ ਵਿਚਾਰ ਕਰਨੀ ਚਾਹੀਦੀ ਇੱਕ ਤੱਕ ਹੀ ਨਹੀਂ ਰਹਿਣਾ ਚਾਹੀਦਾ ਦੋ ਤੋਂ ਇੱਕ ਬੱਚੇ ਦਾ ਮਤਲਬ ਆ ਦੋਹਾਂ ਤੋਂ ਇੱਕ ਦਿਨ ਅੱਧੇ ਕੱਟ ਜਾਣਾ ਦੋ ਤੋਂ ਦੋ ਬਰਾਬਰ ਆ ਜੇ ਤਿੰਨ ਹੋਣਗੇ ਫਿਰ ਥੋੜੀ ਜੀ ਗੱਲ ਆਪਣੀ ਅੱਗੇ ਚੱਲੂਗੀ ਸਮੇਂ ਸਿਰ ਵਿਆਹ ਆਨੰਦ ਕਾਰਜ ਤੇ ਸਮੇਂ ਸਿਰ ਜਵਾਕ ਜਿਹੜੇ ਆ ਸਾਰਿਆਂ ਦੇ ਹੋਣੇ ਚਾਹੀਦੇ ਸਿਕ ਸਾਹਿਬ ਸਿਕ ਸਾਹਿਬ ਕੋਈ ਨਾ ਦਿੱਤਾ ਨਾ ਕੋਈ ਪਾਰਟਨਰ ਨਾ ਕੋਈ ਇਕਰਾਰ ਕੋਈ ਪਾਰਟਨਰ ਕੋਈ ਨਹੀਂ ਕੋਈ ਲੋਕੀਂ ਪਾਜਾ ਦਿੱਤਾ ਜਿੱਤਾ ਪੱਟਣ ਗਿਆ ਪਰ ਸਰਕਾਰ ਪੁਛਾ ਕੋਰੀਡੋਰ ਅਜੇ ਤੱਕ ਨਹੀਂ ਪੰਡਿਤ ਕਾਰੋ ਦੇਖੋ ਕरिडोर ਤੇ ਮੈਂ ਪਹਿਲਾਂ ਵੀ ਗੱਲ ਕੀਤੀ ਇਹ ਸਿਰਫ ਇੱਕ ਜ਼ਮੀਨ ਦੇ ਉੱਤੇ ਬਣਿਆ ਹੋਇਆ ਪੁਲ ਨਹੀਂ ਹੈ ਦਿਲਾਂ ਨੂੰ ਜੋੜਦਾ ਔਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਸੀ ਵੀ ਉਹਨਾਂ ਦੇ 550 ਸਾਲਾਂ ਤੇ ਖੁੱਲਿਆ ਤੇ ਹੁਣ ਭਾਰਤ ਸਰਕਾਰ ਨੂੰ ਚਾਹੀਦਾ ਕਿਉਂਕਿ ਮਾਹੌਲ ਬਹੁਤ ਸੁਖਾਵਾਂ ਵਾ ਇਹ ਲਾਂਘਾ ਛੇਤੀ ਤੋਂ ਛੇਤੀ ਖੁੱਲਿਆ ਜਾਵੇ ਸਿੱਖ ਤੇ ਪੰਜਾਬੀ ਤਾਂ ਗੁਰੂ ਨਾਨਕ ਨਾਮਲੇਵਾ ਦਾ ਗੁਰੂ ਕੀ ਸੰਗਤ ਉਹ ਖੁੱਲੇ ਦਿਲ ਦੇ ਨਾਲ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੇ ਇਹਦੇ ਲਈ ਭਾਰਤ ਦੀ ਜਿਹੜੀ ਵੀ ਮਿਨਿਸਟਰੀ ਆ ਇਹਨਾਂ ਨੂੰ ਯਤਨ ਕਰਨੀ ਚਾਹੀਦੇ ਆ ਔਰ ਜਿਹੜੇ ਵੀ ਸਾਡੇ ਸਿੱਖ ਐਮਪੀ ਆ ਭਾਵੇਂ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਤ ਆ ਉਹਨਾਂ ਨੂੰ ਵੀ ਕਰਤਾਰਪੁਰ ਲਾਂਘੀ ਦੀ ਗੱਲ ਜ਼ੋਰ ਸ਼ੋਰ ਦੇ ਨਾਲ ਉੱਥੇ ਪਾਰਲੀਮੈਂਟ ਦੇ ਵਿੱਚ ਚੁਕਣੀ ਚਾਹੀਦੀ ਕਿਉਂਕਿ ਜਲਾਹ ਚੱਲ ਰਿਹਾ ਦੂਜਾ ਪਿਛਲੇ ਦਿਨੀ ਤੁਸੀਂ ਮੈਨੂੰ ਚੇਤਾ ਕਰਾਤਾ ਪਿਛਲੇ ਦਿਨੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰੇ ਸਿੱਖ ਐਮਪੀਜ਼ ਔਰ ਰਾਜ ਸਭਾ ਦੇ ਭਾਵੇਂ ਤੇ ਭਾਵੇਂ ਉਹ ਲੋਕ ਸਭਾ ਦੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਚਿੱਠੀਆਂ ਭੇਜੀਆਂ ਵਾ ਕਿ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਆ ਉਹਦੀ ਆ ਆਵਾਜ਼ ਸਹਿਬਜ਼ਾਦਿਆਂ ਦੀ ਸ਼ਹਾਦਤ ਸਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਆ ਇਹਦੇ ਸੰਬੰਧੀ ਜਿਹੜਾ ਉਹਨਾਂ ਨੇ ਨਾਮ ਰੱਖਿਆ ਆ ਵੀਰਬਾਲ ਦਿਵਸ ਉਹਨੂੰ ਸਹਿਬਜ਼ਾਦੇ ਸ਼ਹੀਦੀ ਦਿਹਾੜੇ ਜਾਂ ਸ਼ਹੀਦੀ ਦਿਵਸ ਕੀਤਾ ਜਾਵੇ ਇਹਦੇ ਲਈ ਸਾਰੇ ਜਿਹੜੇ ਸਿੱਖ ਐਮਪੀ ਆਪਾਂ ਵਿਰਾਸਤ ਸਭਾ ਵਾ ਆਪਾਂਵੇਂ ਉਹ ਲੋਕ ਸਭਾ ਵਾ ਉਹ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕਣ ਕੇ ਇਹਦਾ ਨਾਮ ਬਦਲਿਆ ਜਾਵੇ ਆ ਨਾਮ ਉਹੀ ਰੱਖਿਆ ਜਾਵੇ ਜਿਹੜਾ ਸਿੱਖ ਰਵੈਤਾਂ ਚਾ ਸਿੱਖ ਸਿਧਾਂਤਾਂ ਚਾ ਸਿੱਖ ਇਤਿਹਾਸ ਚ ਕੋਈ ਆਪਣੀ ਸ਼ਬਦਾਵਲੀ ਸਿੱਖਾਂ ਦੇ ਉੱਤੇ ਠੋਸੀ ਨਾ ਜਾਵੇ ਇਹਦੇ ਲਈ ਆਪਾਂ ਸਿੱਖ ਐਮਪੀਜ਼ ਨੂੰ ਸਾਰਿਆਂ ਨੂੰ ਚਿੱਠੀਆਂ ਲਿਖੀਆਂ ਵਾਂ ਕਿ ਬਾਲਦੀਵਸ ਦਾ ਨਾਮ ਬਦਲ ਕੇ ਸਾਹਿਬਜ਼ਾਦੇ ਸ਼ਹੀਦੀ ਦਿਵਸ ਰੱਖਿਆ ਜਾਵੇ ਇਸ ਮਸਲੇ ਤੇ ਪੰਜ ਵਾਰ ਪੰਜ ਵਾਰ ਮੁੱਖ ਮੰਤਰੀ ਰਹੇ ਤੇ ਸਰਦਾਰ ਪ੍ਰਕਾਸ਼ ਸਿੰਘ ਵਾਦੋਂ ਦਾ ਜ਼ਰੂਰ ਦੇ ਹੜਾ ਮਨਾਏ ਨੇ ਉਹਨਾਂ ਨੂੰ ਜਿਹੜਾ ਫਕਰੇ ਕੋਟ ਉਹਨਾਂ ਦੀ ਸਰਵਾਵਾਂ ਵੇਖ ਕੇ ਦਿੱਤਾ ਗਿਆ ਸੀ 2 ਦਸੰਬਰ ਤੇ 10 ਦੇ ਫਕਰੇ ਕੋਟ ਜਿਹੜਾ ਵਾਪਸ ਨਹਿਤਾ ਲਾਣ ਲੱਗਾ ਸੀ ਬਾਗੋਟ ਦੀ ਆ ਉਹਨਾਂ ਦਾ ਫਕਰੇ ਕੋ ਕੋ ਉਹਨਾਂ ਦੇ ਹੁੰਦੇ ਆ ਜੇ ਨਾ ਆਪਸ ਵਿੱਚ ਹੁੰਦੇ ਤੇ ਕੋਈ ਗੱਲ ਨਹੀਂ ਸੀ ਪਰ ਉਹਨਾਂ ਦੇ ਜਾਣ ਤੋਂ ਬਾਅਦ ਜਿਹੜਾ ਫਕਰੇ ਤੁਹਾਨੂੰ ਵਾਪਸ ਲੈਣਾ ਗਲਤ ਹੈ ਉਹਨਾਂ ਦਾ ਫਕਰੇ ਕੋ ਉਸੇ ਤਰੀਕੇ ਨਾਲ ਕੋਲਰ ਕੋ ਵਰਕਰਾ ਰਹਿਣਾ ਚਾਹੀਦਾ ਕਿ ਦੇਖੋ ਇਹਦੇ ਜਿਨ੍ਹਾਂ ਨੇ ਵਾਪਸ ਲਿਆ ਉਹਨਾਂ ਤੋਂ ਪੁੱਛੋ ਬਾਕੀ ਇਸ ਵੇਲੇ ਲੋੜ ਆ ਕੌਮ ਦੀ ਇਕਤਾ ਦੀ ਇਤਿਫਾਕ ਦੀ ਕੌਮ ਤੇ ਤਰਫਾ ਦੇ ਪੰਜਾਬ ਤੇ ਹਮਲੇ ਹੋ ਰਹੇ ਆ ਉਹਦੇ ਲਈ ਆਪਾਂ ਇੱਕਜੁੱਟ ਹੋ ਕੇ ਉਹਨਾਂ ਨੂੰ ਸਾਹਮਣਾ ਕਰੀਏ ਤੇ ਪੰਜਾਬ ਤੇ ਪੰਥ ਨੂੰ ਤਕੜਾ ਕਰੀਏ ਸਰ ਆਰਤੀ ਬਾਰੇ ਆਮ ਬਦਲਣ ਲਾਗਤ ਦੀ ਜਾਣਬਾਜੀ ਕੀਤੀ ਗਈ ਸੀ ਇਸ ਦੇ ਬਾਰੇ ਉਹ ਦੇਖੋ ਬਿਆਨਬਾਜੀ ਹੁਣ ਉਹਦੇ ਬਾਰੇ ਮੈਂ ਕੀ ਬੋਲਾਂ ਬਹੁਤ ਸਾਰੇ ਗੱਲਾਂ ਹੁੰਦੀਆਂ ਅਹੁਦਿਆਂ ਦਾ ਸਤਕਾਰ ਹੁੰਦਾ ਸੀ ਆਮ ਦਾ ਇੱਕ ਆਪਣਾ ਰਤਬਾ ਪਰ ਇਹਦੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਹ ਸਾਰੇ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਕੱਲੇ ਸਿੱਖਾਂ ਦਾ ਜੀ ਗੁਰੂ ਨਾਨਕ ਨਾਮ ਲੈਵਾ ਵੀ ਗੱਲ ਨੂੰ ਮੰਨਦੇ ਮੈਨੂੰ ਚੇਤੇ ਆ ਇਹ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰ ਵਾਲੇ ਜਦੋਂ ਇੱਥੇ ਸੀ ਉਸ ਵੇਲੇ ਦੇ ਸਿੰਘ ਸਾਹਿਬ ਨੇ ਇੱਕ ਉਹਨਾਂ ਨੂੰ ਆਖਿਆ ਵੀ ਤੁਸੀਂ ਹਥਿਆਰ ਲੈ ਕੇ ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾਣਾ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਹਥਿਆਰ ਲੈ ਕੇ ਅੰਦਰ ਨਹੀਂ ਗਏ ਉਹਨਾਂ ਨੇ ਬਾਹਰੋਂ ਹੀ ਨਮਸਕਾਰ ਕੀਤੀ ਤਾਂ ਕਿਸੇ ਨੇ ਪੁੱਛਿਆ ਭਾਈ ਤੁਸੀਂ ਹੁਣ ਅੰਦਰ ਲਈ ਜਾਂਦੇ ਤੁਸੀਂ ਬਾਹਰੋਂ ਹੀ ਨਮਸਕਾਰ ਕਰ ਰਹੇ ਆਂ ਉਹ ਕਹਿੰਦੇ ਵੀ ਸਿੰਘ ਸਾਹਿਬ ਦਾ ਇੱਕ ਪਾਸੇ ਆਦੇਸ਼ ਆ ਵੀ ਹਥਿਆਰ ਲੈ ਕੇ ਜਾਣਾ ਨਹੀਂ ਦੂਜੇ ਪਾਸੇ ਗੁਰੂ ਸਾਹਿਬ ਦਾ ਆਦੇਸ਼ ਆ ਕਿ ਆਪਾਂ ਹਮੇਸ਼ਾ ਸ਼ਾਸਤਰ ਧਾਰੀ ਰਹਿਣਾ ਵਾ ਤੇ ਇਸ ਕਰਕੇ ਨਾ ਮੈਂ ਗੁਰੂ ਦਾ ਬਚਨ ਟਾਲ ਸਕਦਾ ਨਾ ਮੈਂ ਸਿੰਘ ਸਾਹਿਬ ਦਾ ਟਾਲ ਇਹ ਸਤਕਾਰ ਆ ਤੇ ਉਹ ਗਾਇ ਹੀ ਨਹੀਂ ਇਹਨਾਂ ਪਦਵੀਆਂ ਦੇ ਉੱਤੇ ਬੈਠੇ ਹੋਏ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਆ ਕਿ ਸਾਡੇ ਬੋਲ ਕਿਹੋ ਜਿਹੇ ਹੋਣ ਅਸੀਂ ਬਹੁਤ ਸਤਿਕਾਰਯੋਗ ਰੁਤਬਿਆਂ ਦੇ ਉੱਤੇ ਬੈਠੇ ਹੋਏ ਆ ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰ ਰਹੇ ਆ ਉਹਨਾਂ ਦੇ ਆਗੂਆਂ ਇਸ ਕਰਕੇ ਹਰੇਕ ਨੂੰ ਇਸ ਗੱਲ ਦਾ ਖਿਆਲ ਜਿਹੜਾ ਉਹ ਰੱਖਣਾ ਚਾਹੀਦਾ। ਤੁਹਾਨੂੰ ਤੇ ਮਾਨ ਨੇ ਕਿਹਾ ਸੀ ਕਿ ਮੇਰੇ ਕੋਲ ਬਹੁਤ ਪਟਾਰਾ ਵਾਲਾ ਸ਼ੁਰੂਨੀ ਕਮੇਟੀ ਦੇ ਬਦ ਕੱਲ ਦੀ ਜਿਹੜੀ ਕਾਰਵਾਈ ਆ ਉਹ ਕਿਤੇ ਬਦਲੇ ਦੀ ਭਾਵਨਾ ਦੇ ਨਾਲ ਤੇ ਹਾਂਜੀ ਹਾਂਜੀ ਹੋ ਸਕਦਾ ਦੇਖੋ ਰਾਜਨੀਤੀ ਤੇ ਇੱਥੇ ਬਹੁਤ ਚੱਲਦੀ ਆ। ਬਾਕੀ ਮੈਂ ਸਮਝਦਾ ਧਿਆਨ ਭਟਕਾਉਣ ਦਾ ਵੀ ਕਾਰਨ ਹੋ ਸਕਦਾ ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਯਾਰ ਬਹੁਤ ਇੱਥੇ ਜਿਹੜੇ ਇੱਥੇ ਰੋਜ਼ ਕਈ ਥਾਵਾਂ ਦੇ ਉੱਤੇ ਨਜਾਇਜ਼ ਲੋਕ નિર્ਦੋਸ਼ ਮਾਰੇ ਵੀ ਜਾਂਦੇ ਆ। ਆ ਹੁਣਾ ਚਿੰਡੇ ਵਾਲੇ ਲਾਗੇ ਇੱਕ ਮੁੰਡਾ ਜਿਹੜਾ ਵਾ ਪੁਲਿਸ ਰਸਤੇ ਦੇ ਵਿੱਚ ਮਰਿਆ ਹੋਰ ਨਸ਼ਿਆਂ ਦੀਆਂ ਗੱਲਾਂ ਵਾ ਤਾਂ ਕਈ ਵਾਰੀ ਹੁੰਦਾ ਵਾ ਵੀ ਇਤਨੂੰ ਧਿਆਲ ਪਟਕਾਉਣ ਦੇ ਲਈ ਕੋਈ ਨਵਾਂ ਮੁੱਦਾ ਲਿਆਓ ਬਾਕੀ ਮੈਂ ਫੇਰ ਕਹਿੰਨਾ ਸਿੱਖ ਸੰਸਥਾਵਾਂ ਸਮਰਾਥਾ ਆਪਣਾ ਪ੍ਰਬੰਧ ਚਲਾਉਣ ਲਈ ਤੇ ਸਿੱਖ ਸੰਸਥਾਵਾਂ ਦੇ ਮਾਮਲੇ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ ਤੇ ਮੈਂ ਕਾਮਨ ਨੂੰ ਵੀ ਅਪੀਲ ਕਰਦਾ ਕਈ ਵਾਰੀ ਇਮੋਸ਼ਨਲੀ ਇਹ ਲੱਗਦਾ ਹੁੰਦਾ ਵੀ ਇਹ ਠੀਕ ਕਰ ਰਹੇ ਆ ਪਰ ਅਸੀਂ ਰਾਖ ਹੋਲ ਦਿੰਨੇ ਆ ਵੀ ਕੱਲ ਨੂੰ ਮੰਨ ਲਓ ਕੋਈ ਹੋਰ ਵੀ ਇੱਥੇ ਗਲਤੀ ਹੋ ਜੇ ਅੰਦਰ ਪ੍ਰਬੰਧ ਦੇ ਵਿੱਚ ਤੇ ਕੀ ਅਸੀਂ ਪੁਲਿਸ ਨੂੰ ਅੰਦਰ ਆਉਣ ਦੀ ਇਜਾਜ਼ਤ ਦੇਵਾਂਗੇ ਮਾਮਲਿਆਂ 'ਚ ਦਖਲ ਦੇਣ ਦਾ ਇਜਾਜ਼ਤ ਦੇਵਾਂਗੇ ਇਹ ਕਿਤੇ ਨਾ ਕਿਤੇ ਜਿਹੜੀ ਸਾਜ਼ਿਸ਼ਾਂ ਪਹਿਲਾਂ ਤੋਂ ਹੀ ਪਹਿਲਾਂ ਸ਼ੁਰੂਮਣੀ ਕਮੇਟੀ ਤੋੜੀ ਕਿਤੇ ਨਾ ਕਿਤੇ ਉਹਨੂੰ ਕਮਜ਼ੋਰ ਕਰਨ ਦੀ ਤੋੜਨ ਦੀਆਂ ਸਾਰੀਆਂ ਜਿਹੜੀਆਂ ਪਿਛਲੇ ਸਮੇਂ ਤੋਂ ਨੀਤੀਆਂ ਚੱਲਦੀਆਂ ਕਿਤੇ ਨਾ ਕਿਤੇ ਉਹਦੇ ਨਾਲੇ ਜੋੜ ਤੋੜੇ ਦਾ ਹੈਗਾ ਦਬਾਅ ਦੋਸਤੋ ਕੀ ਕਹਿੰਦੇ ਆ ਪਾਪਲਸ ਵੀ ਇੱਕ ਵਾਰੀ ਪੰਜਾਬ ਸਰਕਾਰ ਨੂੰ ਬੱਚੇ ਨੂੰ ਕਿਹਾ ਜਾ ਕੇ ਕਿ ਪਹਿਰਾਵੇ ਸਪਲਟ ਹੋ ਜੇ ਪਾ ਕੇ ਆਓ ਪਈਆ ਸਕੂਲਾਂ ਦੇ ਵਿੱਚ ਕੜਿਆ ਨੂੰ ਲੈ ਕੇ ਮੋਟਾ ਬਣਿਆ ਹੋਇਆ ਤੇ ਇੱਕ ਕਿਹੜਾ ਦੇਖੋ ਜਿਹੜਾ ਮੇਰੇ ਧਿਆਨ ਪੰਜਾਬ ਚ ਆਊਗਾ ਨਾ ਖੜੇ ਲਵਾਉਂਦੇ ਆ ਤੇ ਮੈਂ ਖੁਦ ਉੱਥੇ ਜਾਊਗਾ ਕੜੇ ਨਹੀਂ ਲੈਣ ਦੇਣੇ ਜੇ ਇੱਥੇ ਮੇਰੇ ਧਿਆਨ ਚ ਆਲੇ ਦੁਆਲੇ ਵੀ ਕਿਤੇ ਆ ਜਾਊਗਾ ਇਹ ਗਲਤ ਗੱਲ ਆ ਔਰ ਜਿਹੜਾ ਸਰਕਾਰ ਇਹਨਾਂ ਕਿ ਸਰਕਾਰ ਨੂੰ ਸਮਝ ਹੋਣੀ ਚਾਹੀਦੀ ਆ ਭਈ ਸਾਬ ਜਾਦਿਆਂ ਜਾਂ ਗੁਰੂ ਦੇ ਪਰਿਵਾਰ ਦੇ ਕੋਈ ਕਿਰਦਾਰ ਨਹੀਂ ਕੀਤੇ ਜਾ ਸਕਦੇ ਨਾ ਵੈਸੇ ਨਾ ਐਨੀਮੇਸ਼ਨ ਦੇ ਆ ਤੇ ਨਾ ਦੁੱਧੇਂ ਦੇ ਤੋ ਐਸ ਕਰਕੇ ਇਹਨਾਂ ਨੂੰ ਇਹ ਸਮਝ ਚਾਹੀਦੀ ਮੈਂ ਫਿਰ ਕਿੰਨਾ ਵਾਰ-ਵਾਰ ਵੀ ਇਹਨਾਂ ਨੂੰ ਸਿਆਣੇ ਸਿੱਖਾਂ ਦੀ ਜਸਵੰਤ ਸਿੰਘ ਜੱਸ ਵਰਗੇ ਬੈਠੇ ਸਾਡੇ ਔਰ ਤੁਸੀਂ ਸਾਰੇ ਗੁਰਮੁਖ ਬੈਠੇ ਹੋ ਤਾਂ ਤੁਹਾਡੇ ਕੋਲੋਂ ਸਲਾਹ ਲੈ ਲਿਆ ਕਰਨਾ ਤੁਹਾਡੇ ਕੋਲ ਜਦੋਂ ਸਰਕਾਰ ਦੇ ਨਮਾਇंदे ਆਉਂਦੇ ਤੁਸੀਂ ਸਲਾਹ ਦੇ ਰਿਆ ਕਰੋ ਤੇ ਮੇਰੇ ਸਾਹਬ ਨਾਲੇ ਗਲਤੀਆਂ ਨਾ ਕਰ ਸਿੰਘ ਸਾਹਿਬ ਜੀ ਅਨੁਮਾਨ ਤੌਰ ਤੇ ਦੇਖਿਆ ਗਿਆ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਅੱਜ ਦੇਖਿਆ ਗਿਆ ਜੀ ਜਦੋਂ ਵੀਆਪੀ ਟ੍ਰੀਟਮੈਂਟ ਦਿੱਤਾ ਗਿਆ ਇੰਨੀ ਕੁ ਜ਼ਿਆਦਾ ਹੁੰਸੀਗੀ ਪੱਗਾਂ ਲੱਥੀਆਂ ੱਟੇ ਮਾਰੇ ਗਏ ਪੱਤਰਕਾਰਾਂ ਦੇ ਰਮਾਲ ਤੱਕ ਵਾਲ ਤੱਕ ਕੁੱਟੇ ਗਏ ਇਹ ਕਿਵੇਂ ਦੇਖ ਰਹੇ ਹੋ ਸੱਚਖੰਡ ਦੀ ਹਜ਼ੂਰੀ ਦੇ ਵਿੱਚ ਇਹ ਦਰਬਾਰ ਸਾਹਿਬ ਦੀ ਪੰਚਾਇਤ ਦੇ ਅੰਦਰ ਪੁਲਿਸ ਦੀ ਗੁੰਡਾਗਰਦੀ ਅੰਦਰ ਤੱਕ ਆ ਗਈ ਹੈ ਅਸੀਂ ਕਿਉਂ ਨਹੀਂ ਉਹਨਾਂ ਨੂੰ ਬਾਹਰ ਰੋਕਦੇ ਕਿਉਂ ਸਾਡੇ ਕੋਲ ਐਸਪੀਸੀ ਵੀ ਟਾਸਕ ਫੋਰਸ ਆ ਹੈਗੀ ਹੈ ਤਾਂ ਕਿਉਂ ਨਹੀਂ ਟਾਸਕ ਫੋਰਸ ਆ ਕੇ ਉਹ ਕਿਸੇ ਵੀ ਵੀਆਈਪੀ ਨੂੰ ਜਿਹੜਾ ਹੈ ਉਹ ਮੱਥਾ ਟੇਕਾ ਸਕਦੇ ਪੁਲਿਸ ਅੰਦਰ ਗੁੰਡਾਗਰਦੀ ਕਰਦੀ ਹੈ ਜੀ ਗਲਤ ਆਏ ਦੇਖੋ ਮੇਰੇ ਤੇ ਧਿਆਨ ਤੇ ਨਹੀਂ ਤੁਸੀਂ ਹੁਣੇ ਲਿਆਂਦਾ ਗਲਤ ਆਏ ਨਹੀਂ ਹੋਣਾ ਚਾਹੀਦਾ ਬਾਕੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਕਰਾਂਗੇ ਅਗੇ ਤੋਂ ਇਦਾਂ ਦਾ ਕੁਝ ਨਾ ਹੋਵੇ ਕਿਉਂਕਿ ਇਹ ਦਰਬਾਰ ਸਾਹਿਬ ਜਿਹੜਾ ਵਰਨਾ ਡਿੱਠੇ ਸੱਬੇ ਥਾਵ ਨਹੀਂ ਤੁੱਟ ਜਿਹਾ ਸਾਰੇ ਸਰਦਾ ਭਾਵਨਾ ਦੇ ਨਾਲ ਆਉਂਦੇ ਆ ਔਰ ਇੱਥੇ ਰਾਣਾ ਰੰਕ ਬਰਾਬਰੀ ਵੀ ਆ ਇੱਥੇ ਕੋਈ ਵੱਡਾ ਨਹੀਂ ਆ ਕੋਈ ਨੀਵਾ ਨਹੀਂ ਆ ਹਾਂ ਠੀਕ ਆ ਕਈ ਵਾਰੀ ਪ੍ਰੋਟੋਕਾਲ ਹੋ ਸਕਦਾ ਪਰ ਉਹਦੇ ਲਈ ਮੈਂ ਸਮਝਦਾ ਵੀ ਸ਼ਰਮਣੀ ਕਮੇਟੀ ਸਮਰੱਥ ਆ ਉਹ ਪ੍ਰੋਟੋਕਾਲ ਦਾ ਪਾਲਣ ਕਰਾ ਸਕਦੀ ਆ ਪੰਜਾਬ ਸਰਕਾਰ ਨੂੰ ਜਾਂ ਜਿਹੜੀ ਵੀ ਪੁਲਿਸ ਵਾ ਇਨਾਂ ਨੂੰ ਗ੍ਰੇਜ ਕਰਨਾ ਚਾਹੀਦਾ ਅੱਗੇ ਤੋਂ ਮੈਂ ਤਗੀਦ ਵੀ ਕਰਦਾ ਵਾਂ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਹੋ ਜਿਹਾ ਕੰਮ ਆਪਾਂ ਬਿਲਕੁਲ ਨਹੀਂ ਚੱਲਣ ਦਵਾਂਗੇ ਖਾਸ ਕਰਕੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਇਹ ਫੇਰ ਮੈਂ ਉਹ ਗੱਲ ਕਹਿਣਾ ਵੀ ਕਿਤੇ ਨਾ ਕਿਤੇ ਆਪਣਾ ਦਬਦਬਾ ਵਧਾਉਣ ਦੀ ਗੱਲ ਆਪਾਂ ਦੇਖ ਸਕਦੇ ਕਿ ਉਹ ਨਹੀਂ ਸੰਤ ਨਹੀਂ ਹੁੰਦੀ ਜਿੰਨੀ ਅੰਦਰ ਫੋਰਸ ਰਵੇ ਕਿ ਉਹਨਾਂ ਦਿਨਾਂ ਦੇ ਵਿੱਚ ਹੀ ਰੋਕ ਲੱਗ ਸਕਦੀ ਕਿਹਨਾਂ ਦਿਨਾਂ 'ਚ 6 ਜੂਨ ਦੇ ਦਿਨਾਂ ਦਾ ਲੋਕਰ ਦੇਖੋ ਇਹਦੇ ਇਹਨਾਂ ਸਾਰਿਆਂ ਨੂੰ ਆਪ ਹੀ ਚਾਹੀਦਾ ਨਾ ਅਸੀਂ ਅਸੀਂ ਸਾਰੇ ਗੁਰੂ ਕਰਕੇ ਗੁਰੂ ਸਮਰੱਥਾ ਔਰ ਹਮਰੀ ਕਰੋ ਹੱਥ ਦਾ ਰੱਸ਼ਾ ਸਾਡਾ ਰੱਖਾ ਵੀ ਹੈਗਾ ਪ੍ਰਮਾਤਮਾ ਗੁਰੂ ਆ ਤਾਂ ਇਹਨਾਂ ਨੂੰ ਆਪ ਹੀ ਚਾਹੀਦਾ ਵੀ ਇਦਾਂ ਦਾ ਹੋਰ ਆਪਾਂ ਕ੍ਰੀਏਟ ਨਾ ਕਰੀਏ ਜਿਹਦੇ ਨਾਲ ਲੋਕਾਂ ਦੇ ਵਿੱਚ ਕੋਈ ਇਦਾਂ ਦੀ ਭਾਵਨਾ ਜਿਹੜੀ ਉਹ ਪੈਦਾ ਹੋਵੇ ਸੰਜਮ ਜਾਗਤਾ ਤੇ ਗੁਰੂ ਦੀ ਮਰਿਆਦਾ ਦਾ ਖਿਆਲ ਸਾਰਿਆਂ ਨੂੰ ਰੱਖਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਨੇ ਜਿਹੜੇ ਦਿੱਤਾ ਪਤਾ ਕੀਤਾ ਹੈ ਅੱਜ ਅੱਜੋ ਯਾਤਰਾ ਪਾਵਨਿਆਂ ਦੇ ਦਰਤਾਂ ਬਣੀ ਆ ਕਿ ਇਸ ਪਾਵਨੇ ਨੂੰ ਲੈ ਕੇ ਕਲਸਿਕ ਜਿਹੜੀਆਂ ਕਮੇਟੀ ਬੁਲਾਈ ਤਾਂ ਸਕਦੀ ਆ ਕਿਉਂਕਿ ਉਹ ਤਾਂ ਗ੍ਰਿਫਤਾਰੀਆਂ ਕਰਨ ਵਾਲੇ ਐ ਜੀ ਜੋ ਸਾਡੇ ਤੱਕ ਸਰੂਤਰਾ ਤੋਂ ਪਤਾ ਲੱਗਿਆ ਵੀ ਆਉਣ ਵਾਲੇ ਸਮੇਂ 'ਚ ਉਹ ਹੌਲੀ ਹੌਲੀ ਕਰਕੇ ਜਿਹੜੇ ਤੁਹਾਡੇ ਮੋ ਜੀ ਮੈਂ ਤਾਂ ਵੇਖੋ ਆਪਣੇ ਸਿੱਖ ਕੌਮ ਨੂੰ ਅਪੀਲ ਕਰ ਸਕਦਾ ਹਾਂ ਗੁਰੂ ਨੇ ਸਾਨੂੰ ਬਿਵੇਕਸ਼ੀਲ ਬਣਾਇਆ ਕਈ ਵਾਰੀ ਕੀ ਹੁੰਦਾ ਹੁੰਦਾ ਕਿ ਸਾਨੂੰ ਠੀਕ ਲੱਗ ਰਿਹਾ ਵੀ ਇਹ ਠੀਕ ਆ ਪਰ ਉਹਦੇ ਪਿੱਛੇ ਮਨਸ਼ਾ ਬਹੁਤ ਮਾੜੀ ਹੁੰਦੀ ਆ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ ਕਿਉਂਕਿ ਸੰਗਠਿਤ ਸੰਸਥਾਵਾਂ ਆ ਸਾਡੀਆਂ ਤਾਂ ਸਿੱਖਾਂ ਨੂੰ ਇਹਦੇ ਤੇ ਗੌਰ ਜਰੂਰ ਰੱਖਣਾ ਚਾਹੀਦਾ ਇਹ ਨਾ ਹੋਵੇ ਕਿ ਅੱਜ ਆਹੀ ਇੱਕ ਮਾਮਲੇ ਦੇ ਵਿੱਚ ਉਹਨਾਂ ਨੂੰ ਦਖਲ ਦੀ ਖੋਲ ਦਿੱਤੀ ਆ ਕੱਲ ਨੂੰ ਹੋਰ ਮਾਮਲਿਆਂ ਦੇ ਵਿੱਚ ਦਖਲ ਦੇਣ ਤੇ ਹੌਲੀ ਹੌਲੀ ਉਹ ਕਹਿਣ ਕਿ ਪ੍ਰਬੰਧ ਸਾਡੇ ਮੁਤਾਬਕ ਚੱਲੇ ਇਹ ਗੁਰੂ ਦਾ ਕੰਮ ਆ ਇਹ ਜਦੋਂ ਗੁਰਦੁਆਰਾ ਐਕਟ ਸ਼੍ਰੋਮਣੀ ਕਮੇਟੀ ਦਾ ਬਣਿਆ ਤੇ ਉਹਦੇ ਮੁਤਾਬਕ ਹੀ ਹੋਣਾ ਬਾਕੀ ਤੁਹਾਨੂੰ ਸਾਰੇ ਮਤੇ ਮਿਲ ਜਾਣਗੇ ਉਹਨੂੰ ਜਰਨਲ ਇਜਲਾਸ ਦੇ ਸ਼ਰਵਾਰ ਸਾਹਿਬ ਉੱਤੇ ਹਮਲੇ ਦੀ ਗੱਲ ਕੀਤੀ ਸੀ ਬੰਬ ਲਗਾਉਣ ਦੀ ਗੱਲ ਕੀਤੀ ਸੀ ਸਰਕਾਰ ਦਾਅਵੇ ਕਰਦੀ ਸੀ ਆਪਾਂ ਦੋ ਚਾਰ ਦਿਨ ਚ ਫੇਸ ਕਰਨਾ ਨਾ ਉਹ ਤੇ ਸਰਕਾਰ ਕੋਲ ਦੇਸ ਨਹੀਂ ਹੋਇਆ ਜਿਹੜੀ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਨੂੰ ਤਿਆਰ ਕਰ ਦਿੱਤੀ ਵੀ ਉਹਦੇ ਵਿੱਚ ਸਿੱਧਾ ਦਖਲ ਦਿੱਤਾ ਜਾ ਰਿਹਾ ਕਿ ਸਰਕਾਰ ਜਿਹੜੇ ਆਪਣੇ ਕਾਨੂੰਨੀ ਕਾਰਵਾਈ ਇਸਤੇ ਕਰਨੀ ਹੈ ਉਹ ਮੁਕੰਮਲ ਨਹੀਂ ਕਰ ਪੰਦੀ ਬਸ ਧਾਰਮਿਕ ਕੰਮਾਂ ਦੇ ਵਿੱਚ ਦਖਲ ਦੇ ਰਹੇ ਯਾਰ ਉਹ ਜਿਹੜੇ ਬੇਦਬੀਆਂ ਵੀ ਹੁੰਦੀਆਂ ਨੇ ਕੁਕਰਾਂ ਦੇ ਵਿੱਚ ਉੱਥੇ ਵੀ ਚੁੱਪ ਕਰ ਦਿੰਦੀ ਐ ਕਿ ਕਿਦਾਂ ਕਰ ਲੈਣਗੇ ਤਾਂ ਮੈਂ ਕਹਿੰਦਾ ਜੀ ਵੀ ਰਾਜਨੀਤਿਕ ਮਨਸ਼ਾ ਵਾ ਇਹਦਾ ਨਹੀਂ ਕਰਨਾ ਚਾਹੀਦਾ ਸਾਡੀਆਂ ਸੰਸਥਾਵਾਂ ਸਮਰਾਥਾ ਬਾਕੀ ਜਿਸ ਤਰੀਕੇ ਦਾ ਅੱਜ ਸਿਸਟਮ ਚੱਲ ਰਿਹਾ ਇਹ ਠੀਕ ਨਹੀਂ ਆ ਬਾਕੀ ਪੰਥ ਵੀ ਸਮਰਾਥਾ ਤੇ ਪੰਥ ਤਗੜਾ ਬਾ ਤੇ ਪੰਥ ਪਛਾਣ ਦਾ ਆਫਿਸ ਵਾਲੇ ਜੀ ਤੁਹਾਨੂੰ ਜੋ ਸੀ ਬੈਸੂ ਜਿਸ ਦਿਨ ਇਥੋਂ ਸਜ਼ਾ ਲਗਾਈ ਗਈ ਉਸ ਨੋਟੀਫਿਕੇਸ਼ਨ ਦੇ ਵਿੱਚ ਉਹ ਹਦੇਸ਼ ਦੇ ਵਿੱਚ ਤੁਸੀਂ ਲਿਖਿਆ ਨੀਚੇ ਸ਼੍ਰੀ ਕਾਤਕ ਸਹਿਬ ਤੋਂ ਹੁਕਮ ਜਾਰੀ ਹੋਏ ਸੀ ਕਿ ਸ਼ਹੀਦੀ ਦਿਹਾੜੇ ਮਨਾਉਣ ਦੇ ਵਿੱਚ ਸਰਕਾਰ ਸਾਡਾ ਸਹਿਯੋਗ ਕਰੇ ਪ੍ਰਬੰਧ ਦੇ ਕੇ ਪਰ ਉਹਦੇ ਉਲਟ ਜਾ ਕੇ ਸਰਕਾਰ ਵੱਲੋਂ ਫੇਰ ਦੁਬਾਰਾ ਤੋਂ ਉੱਤੇ ਜਾ ਕੇ ਸਾਰੇ ਜਿਹੜੇ ਸ਼ਹੀਦੀ ਦਿਹਾੜੇ ਮਨਾਏ ਗਏ ਇਸ ਤਰ੍ਹਾਂ ਐਜੂਕੀਸੀ ਦਾ ਪੇਜ ਉਹ ਵੀ YouTube ਬੰਦ ਕਰਾਇਆ ਗਿਆ ਕਿਵੇਂ ਦੇਖਦੇ ਹੋ ਕਿ ਇਹ ਕੋ ਉਲੰਘਣਾ ਨਹੀਂ ਕਹਿ ਸਕਦੇ ਅਸੀਂ ਆਦੇਸ਼ ਦੀ ਉਲੰਘਣਾ ਕੀਤੀ ਤੇ ਖਟਿਆ ਗਈ ਹਾਂਜੀ ਕੁਝ ਨਹੀਂ ਖਟਿਆ ਇਹਨਾਂ ਨੇ ਤੁਸੀਂ ਮੰਨਦੇ ਹੋ ਉਲੰਘਣਾ ਹੈ ਦੇਖੋ ਜਿਹੜੇ ਗੁਰੂ ਤੋਂ ਬੇਮਖੋ ਜਾਣਨਾ ਪਰਮੇਸ਼ਰ ਤੇ ਭੁੱਲਿਆ ਵੇ ਆਪਣ ਸਭੇ ਰੋਗ ਇਹ ਬੇਮੁਖ ਹੋਏ ਤੇ ਫਿਰ ਖਟਿਆ ਵੀ ਕੀ ਆ ਕੋਈ ਪ੍ਰਾਪਤੀ ਹੋਈ ਆ ਸਵਾਏ ਪੋਟਵਾ ਲਾਉਣ ਤੋਂ ਇਹਨਾਂ ਦੀ ਕੋਈ ਪ੍ਰਾਪਤੀ ਨਹੀਂ ਆ ਔਰ ਮੈਂ ਇਹ ਵੀ ਇਹਨਾਂ ਨੂੰ ਕਹਿਣਾ ਵੀ ਜਿੱਥੇ ਜਿੱਥੇ ਲੱਗੀਆਂ ਸਤਕਾਰ ਦੇ ਨਾਲ ਲੋਹਾ ਕੇ ਉਹਨਾਂ ਦਾ ਸਨਸਕਾਰ ਕਰ ਦੇਣਾ ਚਾਹੀਦਾ ਉਹਨਾਂ ਤੇ ਬੇਦਬੀ ਨਹੀਂ ਹੋਣੀ ਚਾਹੀਦੀ ਜਿਹੜੀਆਂ ਜੜੀਆਂ ਵੀ ਤਸਵੀਰਾਂ ਤੇ ਬੁੱਤ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ